ਪੰਜਾਬ ਦੇ ਵਿੱਚ ਇੱਕ ਵਾਰ ਫਿਰ ਮੌਸਮ ਕਰਵਟ ਲੈਣ ਵਾਲਾ ਵਾ। ਕੀ ਹੋਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ? ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਮੌਜੂਦ ਹੈਗੇ ਆ ਮੌਸਮ ਵਿਭਾਗ ਦੇ ਮਾਹਿਰ ਡਾਕਟਰ ਪਵਨੀਤ ਕੌਰ ਕਿੰਗਰਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਮੈਡਮ, ਕਹਿੰਦੇ ਮੌਸਮ ਦੇ ਵਿੱਚ ਵੱਡਾ ਬਦਲਾਅ ਆਉਣ ਵਾਲਾ ਵਾ, ਕੀ ਹੈਗਾ ਮੌਸਮ ਦੇ ਵਿੱਚ ਬਦਲਾਅ?
ਜੀ, ਜੇ ਅਸੀਂ ਕਰੰਟ ਵੈਦਰ ਕੰਡੀਸ਼ਨਸ ਦੇਖੀਏ ਤਾਂ ਫਿਲਹਾਲ ਨੀਅਰ ਨਾਰਮਲ ਟੈਂਪਰੇਚਰਸ ਚੱਲ ਰਹੇ ਨੇ। ਜਿਵੇਂ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਇੱਕੀ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਦੋ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਉੱਪਰ ਸੀ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਛੇ ਪੁਆਇੰਟ ਸੱਤ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਉੱਪਰ ਹੈ। So near normal temperature conditions ਚੱਲ ਰਹੀਆਂ ਨੇ। ਔਰ ਪਰ ਹੁਣ ਇੱਕ ਡਬਲਿਊ ਡੀ ਸਿਸਟਮ ਦਾ ਅਸਰ ਥੋੜ੍ਹਾ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਸਕਦਾ। ਸੋ ਉਹਦੇ ਕਰਕੇ ਜਿਹੜਾ ਕੱਲ੍ਹ ਸਤਾਈ ਤਰੀਕ ਨੂੰ ਪੰਜਾਬ ਦੇ ਵਿੱਚ ਕਾਫੀ ਥਾਵਾਂ 'ਤੇ ਹਲਕੀ ਬਾਰਿਸ਼ ਹੋ ਸਕਦੀ ਹੈ ਔਰ ਇਹਦੇ ਨਾਲ ਨਾਲ ਤੇਜ਼ ਹਵਾਵਾਂ ਚੱਲ ਸਕਦੀਆਂ ਨੇ ਔਰ ਥੰਡਰੀ ਡਿਵੈਲਪਮੈਂਟ ਹੋ ਸਕਦੀ ਹੈ, ਕਿਤੇ ਕਿਤੇ ਗੜੇ ਵੀ ਪੈ ਸਕਦੇ ਨੇ।
ਕਿਹੜੇ ਕਿਹੜੇ ਜ਼ਿਲ੍ਹੇ 'ਚ ਗੜੇਮਾਰੀ ਹੋ ਸਕਦੀ, ਕੁਛ ਇੱਦਾਂ ਦਾ ਅਲਰਟ ਹੋਇਆ ਕੁਝ?
ਜੀ, ਆਈਸੋਲੇਟਿਡ ਪਲੇਸਿਸ 'ਤੇ ਪੰਜਾਬ ਦੇ ਵਿੱਚ ਕਿਤੇ ਕਿਤੇ ਜਿਹੜਾ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣ ਸਕਦੀਆਂ ਨੇ।
ਹੋਰ ਕਿਸ ਤਰ੍ਹਾਂ ਦਾ ਮੌਸਮ ਦੇ ਵਿੱਚ ਬਦਲਾਅ ਨਜ਼ਰ ਆ ਰਹੇ ਨੇ? ਜਿਵੇਂ ਕੱਲ ਗੜੇਮਾਰੀ ਹੋਵੇਗੀ, ਉਸ ਤੋਂ ਬਾਅਦ ਕਿਸ ਤਰ੍ਹਾਂ ਦੇ ਬਦਲਾਅ ਨਜ਼ਰ ਆ ਰਹੇ ਨੇ?
ਬਿਲਕੁਲ ਜੀ, ਜਿਵੇਂ ਕੱਲ੍ਹ ਹਲਕੀ ਬਾਰਿਸ਼ ਜਾਂ ਤੇਜ਼ ਹਵਾਵਾਂ ਕਿਤੇ ਕਿਤੇ ਚੱਲ ਸਕਦੀਆਂ ਨੇ ਔਰ ਉਹਦੇ ਤੋਂ ਬਾਅਦ ਦੋ ਦਿਨ ਜਿਹੜਾ ਡੈਂਸ ਫੌਗ, ਸੰਘਣੀ ਧੁੰਦ ਪੰਜਾਬ ਦੇ ਵਿੱਚ ਕਾਫੀ ਥਾਵਾਂ 'ਤੇ ਅਠਾਈ ਔਰ ਉਨੱਤੀ ਤਰੀਕ ਨੂੰ ਹੋ ਸਕਦੀ ਹੈ ਔਰ ਉਹਦੇ ਤੋਂ ਬਾਅਦ ਕੰਡੀਸ਼ਨਸ ਕਲੀਅਰ ਰਹਿਣ ਦੀ ਪ੍ਰੈਡਿਕਸ਼ਨ
ਮੌਸਮ ਨੂੰ ਲੈ ਕੇ ਕੋਈ ਅਲਰਟ ਵੀ ਜਾਰੀ ਕੀਤਾ ਗਿਆ ਵਾ?
ਹੈ। ਬਿਲਕੁਲ ਜੀ, ਕੱਲ੍ਹ ਸਤਾਈ ਤਰੀਕ ਨੂੰ ਜਿਹੜਾ ਯੈਲੋ ਅਲਰਟ ਤੇਜ਼ ਹਵਾਵਾਂ ਔਰ ਹਲਕੀ ਬਾਰਿਸ਼ ਵਾਸਤੇ ਕੀਤਾ ਗਿਆ ਆਈ ਐਮ ਡੀ ਵੱਲੋਂ ਔਰ ਉਹਦੇ ਤੋਂ ਬਾਅਦ ਦੋ ਦਿਨ ਜਿਹੜਾ ਡੈਂਸ ਫੌਗ ਵਾਸਤੇ ਵੀ ਯੈਲੋ ਅਲਰਟ ਆਈ ਐਮ ਡੀ ਵੱਲੋਂ ਜਾਰੀ ਕੀਤਾ ਗਿਆ ਹੈ।
ਕੋਈ ਸਾਵਧਾਨੀ ਵੀ ਵਰਤਣ ਕੋਈ ਨਿਰਦੇਸ਼ ਦਿੱਤੇ ਗਏ, ਕਿਉਂਕਿ ਕੱਲ੍ਹ ਜੇ ਗੜੇਮਾਰੀ ਹੁੰਦੀ ਹੈ, ਤੇਜ਼ ਹਵਾਵਾਂ ਚੱਲੀਆਂ ਨੇ, ਇਸ ਨੂੰ ਲੈ ਕੇ ਕੋਈ ਸਾਵਧਾਨੀ ਵੀ ਵਰਤੀ ਜਾ ਸਕਦੀ?
ਬਿਲਕੁਲ ਜੀ, ਜਿਵੇਂ ਕੱਲ੍ਹ ਦਾ ਜਿਹੜਾ ਮੌਸਮ ਦੇ ਵਿੱਚ ਜ਼ਰੂਰ ਚੇਂਜ ਆ ਸਕਦੀ ਹੈ, ਕਿਉਂਕਿ ਜਦੋਂ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣਦੀਆਂ ਨੇ ਤਾਂ ਟੈਂਪਰੇਚਰ ਦੇ ਵਿੱਚ ਵੀ ਗਿਰਾਵਟ ਆਉਂਦੀ ਹੈ ਔਰ ਜਦੋਂ ਤੇਜ਼ ਹਵਾ ਚੱਲਦੀ ਹੈ ਤਾਂ ਉਹਦੇ ਨਾਲ ਹੋਰ ਜਿਹੜੀ ਠੰਡ ਸਾਨੂੰ ਓਬਜ਼ਰਵ ਅਸੀਂ ਜ਼ਿਆਦਾ ਕਰਦੇ ਹਾਂ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨ ਦੇ ਵਿੱਚ ਸਾਰਿਆਂ ਨੂੰ ਬੜਾ ਧਿਆਨ ਰੱਖਣਾ ਚਾਹੀਦਾ। ਤੁਸੀਂ ਕੋਈ ਬਾਹਰ ਜਾਣਾ, ਤੁਹਾਡੇ ਕੋਈ ਟਰੈਵਲਿੰਗ ਪਲਾਨਸ ਨੇ, ਉਹਨਾਂ ਦਾ ਵੀ ਧਿਆਨ ਰੱਖਣਾ ਚਾਹੀਦਾ। ਡਾਇਰੈਕਟ ਐਕਸਪੋਜ਼ਰ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਤੋਂ ਅਵੋਇਡ ਕਰਨਾ ਚਾਹੀਦਾ। ਜਦੋਂ ਬਾਹਰ ਜਾਣਾ, ਪ੍ਰੋਪਰਲੀ ਕਵਰਡ ਜਾਓ ਤਾਂ ਕਿ ਕੋਈ ਸਿਹਤ ਨੂੰ ਨੁਕਸਾਨ ਨਾ ਹੋ ਸਕੇ। ਔਰ ਉਹਦੇ ਤੋਂ ਬਾਅਦ ਦੋ ਦਿਨ ਸੰਘਣੀ ਧੁੰਦ ਦੇ ਵੀ ਜਿਹੜੇ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਪ੍ਰੈਡਿਕਸ਼ਨ ਹੈ, ਸੋ ਉਹਦਾ ਵੀ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ। ਜੇ ਤੁਹਾਡੇ ਕੋਈ ਟਰੈਵਲ ਪਲਾਨਸ ਨੇ ਤਾਂ ਉਹਨੂੰ ਧਿਆਨ ਵਿੱਚ ਰੱਖ ਕੇ ਹੀ ਬਣਾਉਣੇ ਚਾਹੀਦੇ ਨੇ।
ਮੈਡਮ, ਖੇਤੀਬਾੜੀ ਸੂਬਾ ਹੈਗਾ ਪੰਜਾਬ ਤੇ ਉਸ ਨੂੰ ਲੈ ਕੇ ਵੀ ਕਿਸ ਕੋਈ ਨਿਰਦੇਸ਼ ਜਾਰੀ ਕੀਤੇ ਗਏ ਨੇ? ਅਗਰ ਮੌਸਮ ਕੱਲ੍ਹ ਤੇਜ਼ ਹਵਾਵਾਂ ਚੱਲਦੀਆਂ ਨੇ, ਗੜੇਮਾਰੀ ਹੁੰਦੀ ਨੇ, ਕਿਸ ਤਰ੍ਹਾਂ ਦਾ ਫਰਕ ਪੈ ਜਾਏਗਾ ਖੇਤੀਬਾੜੀ?
ਜੀ, ਜਿਹੜੀਆਂ ਕ੍ਰੌਪ ਕੰਡੀਸ਼ਨਸ ਹਲੇ ਰੱਬੀ ਕ੍ਰੌਪਸ ਬਹੁਤ ਇਨੀਸ਼ੀਅਲ ਸਟੇਜ 'ਤੇ ਹਲੇ ਚੱਲ ਰਹੀਆਂ ਨੇ, ਸੋ ਉਹਨਾਂ ਦੀ ਕੋਈ ਡਾਇਰੈਕਟ ਇਹਦਾ ਅਸੀਂ ਨਹੀਂ ਇਫੈਕਟ ਕ੍ਰੌਪਸ ਤੇ ਕਹਿ ਸਕਦੇ, ਸੋ ਕ੍ਰੌਪਸ ਨੂੰ ਇਹਦਾ ਕੋਈ ਨੁਕਸਾਨ ਨਹੀਂ
ਇੱਕ ਵਾਰ ਫਿਰ ਦੱਸ ਦਿਓ ਜੀ ਅਪਡੇਟ ਮੌਸਮ ਦਾ, ਕੱਲ ਤੇ ਪਰਸੋਂ ਦਾ ਕੀ ਹੈਗਾ ਅਪਡੇਟ ਇੱਕ ਵਾਰੀ?
ਹੈ। ਜੀ, ਕੱਲ ਪੰਜਾਬ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਹੋ ਸਕਦੀ ਹੈ, ਤੇਜ਼ ਹਵਾਵਾਂ ਚੱਲ ਸਕਦੀਆਂ ਨੇ ਔਰ ਗੜੇ ਵੀ ਪੈ ਸਕਦੇ ਨੇ ਔਰ ਅਠਾਈ ਔਰ ਉਨੱਤੀ ਤਰੀਕ ਨੂੰ ਦੋ ਦਿਨ ਡੈਂਸ ਫੌਗ ਜਿਹੜੀ ਹੈ ਉਹ ਵੀ ਪੰਜਾਬ ਦੇ ਵਿੱਚ ਕਾਫੀ ਥਾਵਾਂ ਤੇ ਹੋ ਸਕਦੀ ਹੈ ਔਰ ਇਹ ਤਿੰਨੋਂ ਦਿਨ ਆਈਐਮਡੀ ਵੱਲੋਂ ਜਿਹੜਾ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ।
ਤਾਂ ਮੌਸਮ ਦਾ ਜਿਹੜਾ ਤਾਜ਼ਾ ਅਪਡੇਟ ਤੁਹਾਨੂੰ ਦੱਸਿਆ ਵਾ, ਮੌਸਮ ਵਿਭਾਗ ਵੱਲੋਂ ਜਿਹੜੀ ਆ ਤਾਜ਼ੀ ਜਾਣਕਾਰੀ ਦਿੱਤੀ ਗਈ ਆ। ਕੱਲ ਜਿਹੜੀ ਆ ਗੜੇਮਾਰੀ ਹੋ ਸਕਦੀ ਪੰਜਾਬ ਦੇ ਕਈ ਥਾਵਾਂ ਦੇ ਉੱਤੇ, ਸੰਘਣੀ ਧੁੰਦ ਜਿਹੜੀ ਆ ਉਹ ਪੈ ਸਕਦੀ ਆ। ਤਾਂ ਤਿੰਨ ਦਿਨ ਦਾ ਜਿਹੜਾ ਵਾ ਯੈਲੋ ਅਲਰਟ ਜਿਹੜਾ ਵਾ ਮੌਸਮ ਵਿਭਾਗ ਵੱਲੋਂ ਜਾਰੀ ਵੀ ਕੀਤਾ ਗਿਆ ਵਾ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ।